ਪਰਾਲੀ ਨੂੰ ਸਾਂਭਣ ਵਾਸਤੇ ਮੈਂ ਇੱਕ ਸੁਪਰ ਸੀਡਰ ਦੀ ਵਰਤੋਂ ਕਰ ਰਿਹਾ ਦੋ ਜੋ ਕਿ ਦੋ ਹਜ਼ਾਰ ਅਠਾਰਾਂ ਸੰਨ ਤੋਂ ਕਰ ਰਿਹਾ, ਜਿਹਦੇ ਨਾਲ ਆਪਣੀ ਮੰਨ ਲਾ ਕਿ ਜ਼ਮੀਨ ਦੀ ਸ਼ਕਤੀ ਵੱਧਦੀ ਹੈ। ਜਿਹੜੀ ਪਰਾਲੀ ਦੀ ਆਪਾਂ ਸਾਂਭ ਸੰਭਾਲ ਵਧੀਆ ਢੰਗ ਨਾਲ ਕਰ ਸਕਦੇ ਹਾਂ, ਜਿਹੜੀ ਕਿ ਆਪਾਂ ਬਿਜਾਈ ਵੀ ਸਮੇਂ ਸਿਰ ਕਰ ਸਕਦੇ ਹਾਂ, ਜਿਹੜੀ ਬਿਜਾਈ ਆਪਣੀ ਲੇਟ ਨਹੀਂ ਹੁੰਦੀ, ਜਿਹਦੇ ਨਾਲ ਆਪਾਂ ਮੰਨ ਲਿਆ ਕਿ ਇੱਕ ਝਾੜ ਵੀ ਚੰਗਾ ਪੈਦਾ ਕਰ ਸਕਦੇ ਹਾਂ। ਧਰਤੀ ਵਿੱਚ ਵੀ ਆਪਾਂ ਸ਼ਕਤੀਸ਼ਾਲੀ ਜਿਹੜੀ ਤਾਕਤ ਆ ਜੋ ਆਪਾਂ ਮੰਨ ਲਾ ਕਿ ਉਹਦੇ ਵਿੱਚੋਂ ਪੈਦਾ ਕਰਦੇ ਹਾਂ, ਉਹਦੇ ਵਾਸਤੇ ਆਪਾਂ ਉਹਨੂੰ ਜਿਉਂਦੀ ਰਹਿਣ ਵਾਸਤੇ ਮੰਨ ਲਾ ਗਾਂਹਲੇ ਫਸਲ ਲੈਣ ਵਾਸਤੇ ਆਪਾਂ ਉਹਦੇ ਵਿੱਚ ਖਾਦ ਦੀ ਤਰ੍ਹਾਂ ਵਰਤੋਂ ਕਰ ਸਕਦੇ ਹਾਂ। ਇਸ ਲਈ ਪਰਾਲੀ ਨੂੰ ਆਪਾਂ ਨੂੰ ਸੁਪਰ ਸੀਡਰ ਦੇ ਰਾਹੀਂ ਵਾਹਣ ਦੇ ਵਿੱਚ ਹੀ ਨਸ਼ਟ ਕਰ ਲੈਣੀ ਚਾਹੀਦੀ ਹੈ। ਜਿਹੜੀ ਕਿ ਆਪਾਂ ਹੁਣ ਝਾੜ ਦੀ ਗੱਲ ਕਰ ਰਹੇ ਹਾਂ ਅਤੇ ਆਪਣੇ ਜਿਹੜੀ ਸੁਪਰ ਸੀਡਰ ਦੇ ਨਾਲ ਆਪਾਂ ਜਿਹੜੀ ਬੀਜਦੇ ਹਾਂ ਕਣਕ, ਉਹਦੇ ਨਾਲ ਆਪਣੇ ਵਾਹਣ ਦੀ ਜਿਹੜੀ ਇੱਕ ਜਰਮੀਨੇਸ਼ਨ ਬਹੁਤ ਵਧੀਆ ਰਹਿੰਦੀ ਆ, ਜਿਹੜੀ ਕਿ ਆਪਣੇ ਮਾਰਚ ਦੇ ਮਹੀਨੇ ਵਿੱਚ ਜਦੋਂ ਗਰਮੀ ਦਾ ਆਪਣਾ ਤਾਪਮਾਨ ਵੱਧਦਾ ਕਿ ਉਹ ਸਹਿਣ ਸ਼ਕਤੀ ਬਹੁਤ ਜ਼ਿਆਦਾ ਲੈਂਦੀ ਹੈ, ਕਿਉਂਕਿ ਉਹ ਪਰਾਲੀ ਦੇ ਕਾਰਨ ਵਾਹਣ ਥੱਲਿਓ ਸਿੱਲ ਦੇ ਵਿੱਚ ਠੰਡਾ ਰਹਿੰਦਾ, ਜਿਹਦੇ ਨਾਲ ਆਪਣੇ ਝਾੜ 'ਤੇ ਅਸਰ ਨਹੀਂ ਪੈਂਦਾ।
ਹਾਂਜੀ, ਮੈਂ ਪਿਛਲੇ ਪੰਜ ਸਾਲ ਤੋਂ ਸੁਪਰ ਸੀਡਰ ਦੇ ਨਾਲ ਖੇਤੀ ਕਰ ਰਿਹਾ, ਜਿਸ ਦੇ ਨਾਲ ਕਿ ਮੈਂ ਝੋਨੇ ਦੀ ਪਰਾਲੀ ਵਿੱਚ ਹੀ ਮਲਚ ਕਰਦਾ ਹਾਂ ਅਤੇ ਮੈਨੂੰ ਬਹੁਤ ਅੱਛਾ ਇਸਦਾ ਮੁਨਾਫਾ ਹੋ ਰਿਹਾ ਅਤੇ ਮੇਰੀ ਖੇਤ ਦਾ ਅੱਛਾ ਪ੍ਰਬੰਧ ਹੋ ਰਿਹਾ ਅਤੇ ਮੇਰੀ ਬਹੁਤ ਖੇਤੀ ਦੇ ਖਰਚੇ ਘੱਟ ਗਏ ਹਨ। ਕਿਸਾਨ ਭਰਾਵੋ, ਮੈਂ ਜਿੱਥੇ ਵੀ ਆਪਣੇ ਸੁਪਰ ਸੀਡਰ ਨਾਲ ਬਿਜਾਂਦ ਕਰਦਾ ਜਾਂ ਕਈ ਕਈ ਕਿੱਲਿਆਂ ਦੇ ਵਿੱਚ ਜ਼ੀਰੋ ਡਰਿਲ ਦੇ ਨਾਲ ਬਿਜਾਂਦ ਕਰਦਾ, ਉਸ ਦੇ ਵਿੱਚ ਮੈਂ ਬਹੁਤ ਘੱਟ ਪਾਣੀ ਲਾਉਣਾ। ਬਹੁਤ ਘੱਟ ਪਾਣੀ ਲਾਉਣ ਦੇ ਕਾਰਨ ਇਹ ਹੈ ਜੀ, ਕਿਉਂਕਿ ਮੇਰੀ ਜ਼ਮੀਨ ਦੇ ਵਿੱਚ ਮੋਇਸਚਰ ਮੇਨਟੇਨ ਰਹਿੰਦਾ। ਮੋਇਸਚਰ ਜਿਵੇਂ ਆਪਾਂ ਸਿੱਲ ਕਹਿ ਦਿੰਦੇ ਹਾਂ, ਸਿੱਲ ਦੇ ਕਾਰਨ ਰਹਿਣ ਦੇ ਕਾਰਨ ਹੈ ਵੀ ਮੇਰੇ ਖੇਤ ਦੇ ਵਿੱਚ ਪਰਾਲੀ ਹੈ ਅਤੇ ਪਰਾਲੀ ਦੇ ਨਾਲ ਮੇਰੀ ਜਿਹੜੀ ਫਸਲ ਦੀ ਜੜ੍ਹ ਬਹੁਤ ਡੂੰਘੀ ਜਾਂਦੀ ਹੈ, ਕਿਉਂਕਿ ਉਹਨੂੰ ਸਲਾਬ ਰਹਿੰਦੀ ਹੈ, ਸਿੱਲ ਰਹਿੰਦੀ ਅਤੇ ਜ਼ਮੀਨ ਪੋਲੀ ਰਹਿੰਦੀ ਹੈ। ਮੈਨੂੰ ਜ਼ਿਆਦਾ ਪਾਣੀ ਲਾਉਣ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਮੇਰੇ ਐਵਰੇਜ ਤਿੰਨ ਪਾਣੀ ਹੀ ਖੇਤ ਦੇ ਵਿੱਚ ਲੱਗਦੇ ਆ, ਕਿਤੇ ਕਿਤੇ ਚੌਥਾ ਪਾਣੀ ਲੱਗ ਜਾਂਦਾ। ਆਮ ਕਿਸਾਨ ਚਾਰ ਚਾਰ ਜਾਂ ਪੰਜ ਪੰਜ ਕਣਕ ਨੂੰ ਪਾਣੀ ਲਾ ਦਿੰਦੇ ਆ। ਮੇਰੇ ਇਸ ਖੇਤ ਦੇ ਵਿੱਚ ਪਰਾਲੀ ਦਾ ਪ੍ਰਬੰਧ ਕਰਨ ਕਰਕੇ ਖੇਤ ਦੇ ਵਿੱਚ ਪਾਣੀ ਦੀ ਵੀ ਬਹੁਤ ਘੱਟ ਲੋੜ ਪੈਂਦੀ ਹੈ।